GP ਦੇ ਹਲਕੇ 'ਚ ਮੈਂ ਪੌਣੇ ਤਿੰਨ ਕਰੋੜ ਦਿੱਤਾ ਔਰ ਘੱਟੋ ਘੱਟ ਸੱਤਰ ਅੱਸੀ ਪਿੰਡਾਂ 'ਚ ਗਿਆ। ਇਹ ਜੀਪੀ ਨੇ ਲੈ ਕੇ ਜਾਣਾ ਸੀ ਕਿ ਮੈਂ ਆਪ ਜਾਣਾ ਸੀ? ਆਪ ਤੋਂ ਪੰਜ, ਛੇ, ਸੱਤ ਜੂਨ ਨੂੰ, ਮਈ ਨੂੰ, ਮਾਰਚ ਨੂੰ ਮੈਨੂੰ ਲੈ ਕੇ ਤੁਰਿਆ ਫਿਰਦਾ ਸੀ। ਕੀ ਗੱਲਾਂ ਕਰਦਾ? ਜਿੱਦਣ ਮੇਰੇ ਸਾਹਮਣੇ ਬਹਿਸ 'ਚ ਆਊਗਾ, ਮੈਂ ਗੱਲ ਕਰੂੰਗਾ ਉਹਦੇ ਨਾਲ।
ਉਹਨੂੰ ਇਹ ਪੁੱਛ ਲਿਓ ਕਿ ਜਦੋਂ ਪੰਤਾਲੀ ਦਿਨ ਜੀਪੀ ਦੀ ਕੰਪੇਨ ਸੀ, ਜਦੋਂ ਚੰਨੀ ਦਾ ਪਰਿਵਾਰ ਜੀਪੀ ਨੂੰ ਤੰਗ ਕਰ ਰਿਹਾ ਸੀ, ਇੱਕ ਦਿਨ ਵੀ ਲੋਕੇਸ਼ਨ ਆਪਦੀ ਦਿਖਾ ਦੇ ਮੇਰੇ ਹਲਕੇ 'ਚ।
ਲੋਕਸਭਾ ਹਲਕਾ fatehgarh sahib ਦੀ ਸਿਆਸਤ ਦੇ ਵਿੱਚ ਉਬਾਲ ਆਉਂਦਾ ਵਿਖਾਈ ਦੇ ਰਿਹਾ ਹੈ। congress ਛੱਡ ਆਮ ਆਦਮੀ ਪਾਰਟੀ ਵਿੱਚ ਗਏ ਅਤੇ ਉਮੀਦਵਾਰ ਬਣੇ gurpreet singh gp ਤੇ ਕਾਂਗਰਸੀ ਉਮੀਦਵਾਰ ਤੇ ਐਮਪੀ ਡਾਕਟਰ amar singh ਵਿਚਾਲੇ ਤਿੱਖੀ ਨੋਕ-ਝੋਕ ਸ਼ੁਰੂ ਹੋ ਚੁੱਕੀ ਹੈ। ਆਮ ਆਦਮੀ ਪਾਰਟੀ ਦੇ ਉਮੀਦਵਾਰ ਬਣਦੇ ਹੀ ਜੀਪੀ ਨੇ ਐਮਪੀ amar singh ਤੇ ਹਲਕੇ ਦੇ ਵਿੱਚੋਂ ਗਾਇਬ ਰਹਿਣ ਦੇ ਇਲਜ਼ਾਮ ਲਗਾਏ, ਜਿਸ ਦੇ ਜਵਾਬ ਵਿੱਚ ਡਾਕਟਰ amar singh ਨੇ ਆਪ ਉਮੀਦਵਾਰ ਜੀਪੀ ਨੂੰ ਚੁਣੌਤੀ ਦਿੱਤੀ ਸੀ ਕਿ ਜੀਪੀ ਉਹਨਾਂ ਸਾਹਮਣੇ ਆ ਕੇ ਦੱਸੇ ਕਿ ਉਹ ਹਲਕੇ ਦੇ ਵਿੱਚ ਕਿੱਥੇ ਨਹੀਂ ਸਨ। amar singh ਦੀ ਤਲਖ ਬਿਆਨਬਾਜ਼ੀ ਤੋਂ ਬਾਅਦ ਹੁਣ ਜੀਪੀ ਦੀ ਪ੍ਰਤੀਕਿਰਿਆ ਵੀ ਸਾਹਮਣੇ ਆਈ ਹੈ। ਜੀਪੀ ਦਾ ਕਹਿਣਾ ਹੈ ਕਿ ਜਦ ਚੰਨੀ ਦਾ ਪਰਿਵਾਰ ਉਹਨਾਂ ਨੂੰ ਤੰਗ ਕਰ ਰਿਹਾ ਸੀ ਤਾਂ ਐਮਪੀ amar singh ਕਿੱਥੇ ਸੀ?
ਉਹਨੂੰ ਇਹ ਪੁੱਛ ਲਿਓ ਕਿ ਜਦੋਂ ਪੰਤਾਲੀ ਦਿਨ ਜੀਪੀ ਦੀ ਕੰਪੇਨ ਸੀ, ਜਦੋਂ ਚੰਨੀ ਦਾ ਪਰਿਵਾਰ ਜੀਪੀ ਨੂੰ ਤੰਗ ਕਰ ਰਿਹਾ ਸੀ, ਇੱਕ ਦਿਨ ਵੀ ਲੋਕੇਸ਼ਨ ਆਪਦੀ ਦਿਖਾ ਦੇ ਮੇਰੇ ਹਲਕੇ 'ਚ। ਉਹਨੂੰ ਇਹ ਪੁੱਛ ਲਿਓ ਕਿ ਜਦੋਂ ਪੰਤਾਲੀ ਦਿਨ ਜੀਪੀ ਦੀ ਕੰਪੇਨ ਸੀ, ਜਦੋਂ ਚੰਨੀ ਦਾ ਪਰਿਵਾਰ ਜੀਪੀ ਨੂੰ ਤੰਗ ਕਰ ਰਿਹਾ ਸੀ, ਇੱਕ ਦਿਨ ਵੀ ਲੋਕੇਸ਼ਨ ਆਪਦੀ ਦਿਖਾ ਦੇ ਮੇਰੇ ਹਲਕੇ 'ਚ। ਉਹਨੂੰ ਇਹ ਪੁੱਛ ਲਿਓ ਕਿ ਜਦੋਂ ਪੰਤਾਲੀ ਦਿਨ ਜੀਪੀ ਦੀ ਕੰਪੇਨ ਸੀ, ਜਦੋਂ ਚੰਨੀ ਦਾ ਪਰਿਵਾਰ ਜੀਪੀ ਨੂੰ ਤੰਗ ਕਰ ਰਿਹਾ ਸੀ, ਇੱਕ ਦਿਨ ਵੀ ਲੋਕੇਸ਼ਨ ਆਪਦੀ ਦਿਖਾ ਦੇ ਮੇਰੇ ਹਲਕੇ 'ਚ।
ਜੀਪੀ ਤੇ amar singh ਵਿਚਾਲੇ ਛਿੜੀ ਇਹ ਸਿਆਸੀ ਵਾਰ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਮੋੜ ਲਵੇਗੀ, ਇਸ ਸੰਬੰਧੀ ਹਰ ਅਪਡੇਟ ਦੇ ਲਈ ਜੁੜੇ ਰਹੋ abp sanjha ਦੇ ਨਾਲ।